ਇੱਕ ਵੱਡੀ ਖਬਰ ਇਹ ਵੀ ਨਿਕਲ ਕੇ ਆ ਰਹੀ ਹੈ ਕਿ ਕਾਂਗਰਸ ਦਾ ਜਿਹੜਾ ਵਿਰੋਧੀ ਧਿਰ ਦਾ ਨੇਤਾ ਪ੍ਰਤਾਪ ਸਿੰਘ ਬਾਜਵਾ ਜਲਦੀ ਹੀ ਬੀਜੇਪੀ ਜੁਆਇਨ ਕਰਨ ਜਾ ਰਿਹਾ। ਇਹ ਗੱਲ ਸਹੀ ਹੈ ਜਾਂ ਗਲਤ ਆ, ਇਹ ਆਉਣ ਵਾਲਾ ਸਮਾਂ ਦੱਸੂਗਾ। ਆਮ ਆਦਮੀ ਪਾਰਟੀ ਦਾ ਜਿਹੜਾ ਮੁੱਖ ਬੁਲਾਰਾ ਹੈ ਨੀਲ ਗਰਗ, ਉਹਨੇ ਇਹ ਦਾਅਵਾ ਕੀਤਾ ਕਿ ਸਾਡੇ ਕੋਲੇ ਪੱਕੇ ਸਬੂਤ ਨੇ ਕਿ ਪ੍ਰਤਾਪ ਸਿੰਘ ਬਾਜਵਾ, ਕਾਂਗਰਸ ਵਿਰੋਧੀ ਧਿਰ ਦਾ ਨੇਤਾ, ਜਲਦੀ ਹੀ ਬੀਜੇਪੀ ਜੁਆਇਨ ਕਰਨ ਜਾ ਰਿਹਾ। ਵੱਡੀਆਂ ਵੱਡੀਆਂ ਉਹਨਾਂ ਦੀਆਂ ਮੀਟਿੰਗਾਂ ਵੀ ਹੋ ਚੁੱਕੀਆਂ। ਬੀਜੇਪੀ ਦੇ ਵੱਡੇ ਲੀਡਰਾਂ ਨੂੰ ਵੀ ਜਾ ਕੇ ਪ੍ਰਤਾਪ ਸਿੰਘ ਬਾਜਵਾ ਮਿਲ ਕੇ ਆਇਆ, ਆਪਦੇ ਅਹੁਦੇ ਦੀ ਗੱਲ ਕਰ ਰਿਹਾ ਤੇ ਆਪਦੇ ਹੱਥ ਦੇ ਵਿੱਚ ਕੀ ਕੁਝ ਹਥਿਆਉਣ ਦੀ ਕੋਸ਼ਿਸ਼ ਕਰ ਰਿਹਾ ਪ੍ਰਤਾਪ ਸਿੰਘ ਬਾਜਵਾ, ਇਹ ਸਾਡੇ ਕੋਲੇ ਉਹ ਕਹਿੰਦਾ ਕਿ ਪੱਕੇ ਸਬੂਤ ਹੈ ਕਿ ਪ੍ਰਤਾਪ ਸਿੰਘ ਬਾਜਵਾ ਬੀਜੇਪੀ ਦੇ ਵਿੱਚ ਜਾ ਰਿਹਾ। ਅਗਰ ਪ੍ਰਤਾਪ ਸਿੰਘ ਬਾਜਵਾ ਬੀਜੇਪੀ ਦੇ ਵਿੱਚ ਜਾ ਰਿਹਾ ਤੇ ਉਹਨਾਂ ਦੇ ਨਾਲ ਆ ਜਿਹੜੇ ਹੋਰ ਜਿਹੜੇ ਵਰਕਰ ਨੇ, ਜਿਹੜੇ ਉਹਨਾਂ ਦੇ ਨਾਲ ਜੁੜੇ ਹੋਏ ਨੇ, ਜੇਕਰ ਪ੍ਰਤਾਪ ਸਿੰਘ ਬਾਜਵਾ ਬੀਜੇਪੀ ਦੇ ਵਿੱਚ ਜਾ ਰਿਹਾ ਤਾਂ ਉਹਨਾਂ ਦੇ ਨਾਲ ਜਿਹੜੇ ਉਹਨਾਂ ਦੇ ਸੱਜੀਆਂ ਖੱਬੀਆਂ ਬਾਹਾਂ ਨੇ, ਵਰਕਰ ਨੇ, ਜਿਹੜੇ ਇੱਕ ਕਹੇ ਤੇ ਭੱਜ ਕੇ ਆਉਂਦੇ ਨੇ, ਤਾਂ ਇਸ ਹਿਸਾਬ ਦੇ ਨਾਲ ਕਾਂਗਰਸ ਦਾ ਇੱਕ ਲੱਕ ਤੋੜਨ ਵਾਲੀ ਗੱਲ ਹੈ, ਕਾਂਗਰਸ ਦਾ ਇੱਕ ਪਾਸਾ ਖੜਨ ਵਾਲੀ ਗੱਲ ਹੈ ਜੇਕਰ ਪ੍ਰਤਾਪ ਸਿੰਘ ਬਾਜਵਾ ਬੀਜੇਪੀ ਜੁਆਇਨ ਕਰਦਾ। ਬਾਕੀ ਆਉਣ ਵਾਲਾ ਸਮਾਂ ਦੱਸੂਗਾ ਇਹ ਗੱਲਾਂ ਝੂਠੀਆਂ ਨੇ ਜਾਂ ਸੱਚ ਨੇ। ਬਾਕੀ ਉਹ ਨੀਲ ਗਰਗ ਨੇ ਓਪਨ ਚੈਲੰਜ ਕੀਤਾ ਕਿ ਸਾਡੇ ਕੋਲੇ ਪੱਕੇ ਸਬੂਤ ਨੇ ਕਿ ਪ੍ਰਤਾਪ ਸਿੰਘ ਬਾਜਵਾ ਬੀਜੇਪੀ ਦੇ ਵਿੱਚ ਜਾਊਗਾ ਹੀ ਜਾਊਗਾ। ਬਾਕੀ ਆਮ ਆਦਮੀ ਪਾਰਟੀ ਦੇ ਜਿਹੜੇ ਵਰਕਰ ਨੇ ਜਾਂ ਆਮ ਆਦਮੀ ਪਾਰਟੀ ਦੇ ਜਿਹੜੇ ਐਮਐਲਏ ਨੇ, ਵਰਕਰ ਤਾਂ ਖਾਸ ਕਰਕੇ ਹੀ ਜਦੋਂ ਵਿਧਾਨ ਸਭਾ ਵੋਟਾਂ ਦਾ ਸਮਾਂ ਜਿਹੜਾ ਨੇੜੇ ਆ ਗਿਆ, ਤਾਂ ਉਹ ਵੀ ਫਿਰ ਮਤਲਬ ਵਿਕਟਾਂ ਵਾਂਗ ਹੋਰ ਪਾਰਟੀਆਂ ਦੇ ਵਿੱਚ ਜਾ ਕੇ ਡਿੱਗਣਗੇ। ਆਮ ਆਦਮੀ ਪਾਰਟੀ ਦੇ ਜਿਹੜੇ ਵਰਕਰ ਆ, ਉਹ ਵੀ ਇਸ ਹਿਸਾਬ ਨਾਲ ਬਹੁਤ ਆਮ ਆਦਮੀ ਪਾਰਟੀ ਤੋਂ ਅੱਕੇ ਹੋਏ ਨੇ ਕਿ ਉਹ ਕੰਮ ਸਹੀ ਤਰੀਕੇ ਦੇ ਨਾਲ ਨਹੀਂ ਕਰਾ ਰਹੇ। ਬਾਕੀ ਆਉਣ ਵਾਲਾ ਸਮਾਂ ਦੱਸੂਗਾ, ਜਿਹੜੇ ਇਹਨਾਂ ਦੇ ਤਕੜੇ ਵਰਕਰ ਨੇ ਕਹੇ ਜਾਣ ਵਾਲੇ, ਚਾਹੇ ਬਲਕਾਰ ਸਿੱਧੂ ਆ, ਚਾਹੇ ਇਹਨਾਂ ਦੇ ਹੋਰ ਜਿਹੜੇ ਐਮਐਲਏ ਨੇ, ਉਹਨਾਂ ਦੀ ਸੱਜੀਆਂ ਖੱਬੀਆਂ ਬਾਹਾਂ ਕਹਿਣ ਵਾਲੇ ਜਲਦੀ ਹੀ ਜਾਂ ਤਾਂ ਕਾਂਗਰਸ ਜੁਆਇਨ ਕਰਨਗੇ ਜਾਂ ਬੀਜੇਪੀ 'ਚ ਜੁਆਇਨ ਕਰਨਗੇ ਉਹ ਵੀ।